ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮਾਦਪੁਰ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣੇ ਖੜੇ ਹਾਂ ਅੱਜ ਤੇ ਇਹਨਾਂ ਦੀ ਵੀਡੀਓ ਦੇਖੀ ਹੋਣੀ ਆ ਤੁਸੀਂ। ਆਹ ਜਿਹੜਾ ਪਿੱਛੇ ਡੰਪ ਦੇਖ ਰਹੇ ਹੋ, ਪਰਾਲੀ ਨੂੰ ਅੱਗ ਲੱਗੀ ਆ, ਬਹੁਤ ਨੁਕਸਾਨ ਹੋਇਆ ਇਹਨਾਂ ਦਾ। ਤੇ ਬਾਕੀ ਇਹ ਜਿਹੜੀ ਸਾਰੀ ਜਾਣਕਾਰੀ ਦੱਸਿਓ, ਕਿੰਨਾ ਨੁਕਸਾਨ ਹੋਇਆ ਤੁਹਾਡਾ ਜੀ ਤੇ ਹੁਣ ਤੱਕ ਕਿੰਨੀ ਤੁਹਾਨੂੰ ਮਦਦ ਹੋਈ ਆ ਤੇ ਕਿਹਦੀ ਮਸ਼ੀਨਰੀ ਆ ਤੇ ਕਿਹਦਾ ਜ਼ਿਆਦਾਤਰ ਮਤਲਬ ਸਾਂਝਾ ਕੰਮ ਸੀ, ਕਿਹਨਾਂ ਦਾ ਸੀ, ਇਹ ਸਾਰੀ ਜਾਣਕਾਰੀ ਦਿਓ ਕਿਉਂਕਿ ਬਹੁਤ ਗੱਲਾਂ ਕਿੰਤੂ ਪਰੰਤੂ ਵਾਲੀਆਂ ਹੋ ਰਹੀਆਂ ਨੇ।
ਵੀਰੇ, ਮੇਰਾ ਪਿੰਡ ਮਾਦਪੁਰਾ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ। ਪੰਜ ਤਰੀਕ ਨੂੰ ਰਾਤ ਨੂੰ ਤਕਰੀਬਨ ਸਾਢੇ ਕੁ ਦਸ ਵਜੇ ਸਾਡੇ ਅੱਗ ਲੱਗੀ ਸੀਗੀ ਇੱਥੇ। ਮੈਨੂੰ ਨਹੀਂ ਪਤਾ ਮੇਰੀ ਵੀਡੀਓ ਕਿਹਨੇ ਪਾਈ ਸੀ ਉਹ। ਮੰਨ ਲਓ ਬਹੁਤ ਲੋਕਾਂ ਨੇ ਦੇਖੀ, ਬਹੁਤ ਵੀਰਾਂ ਦੇ ਫੋਨ ਆ ਰਹੇ ਨੇ, ਮਦਦ ਮਿਲ ਰਹੀ ਆ। ਇਹ ਮੇਰਾ ਛੋਟਾ ਭਰਾ, ਅਸੀਂ ਇੱਕ ਕਰੋੜ ਪੰਜ ਲੱਖ ਦਾ ਲੋਨ ਲਿਆ ਸੀਗਾ ਜੀ।
ਠੀਕ।
ਮੰਨ ਲਓ ਕਿਸ਼ਤਾਂ ਸਾਰੀਆਂ ਭਰਨੇ ਵਾਲੇ ਪਏ, ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਸਾਡੇ ਨਾਲ ਕੀ ਬਣਿਆ।
ਹਾਂਜੀ।
ਮੰਨ ਲਓ ਇੰਨੇ ਲਹੂਰਾਂ ਦੀ ਕਮਾਈ ਸੀਗੀ ਔਰ ਜਦੋਂ ਵੀਡੀਓ ਪਾਈ ਸੀਗੀ ਉਹ ਕਿਸੇ ਮੇਰੇ ਦੋਸਤ ਨੇ, ਮਿੱਤਰ ਨੇ, ਮੈਨੂੰ ਨਹੀਂ ਪਤਾ ਕਿਹਨੇ ਪਾਈ ਆ ਇੰਸਟਾਗ੍ਰਾਮ ਦੇ ਉੱਤੇ।
ਹਾਂਜੀ।
ਮੈਨੂੰ ਬਹੁਤ ਫੋਨ ਆਏ ਨੇ, ਹਰੇਕ ਪੁੱਛਦਾ ਵੀ ਹਾਂ ਵੀ ਕੋਈ ਅਕਾਊਂਟ ਨੰਬਰ ਦਿਓ, ਜੇ ਦੋ ਉਹ ਦੋ। ਆ ਮੇਰਾ ਛੋਟਾ ਭਰਾ।
ਹਾਂਜੀ।
ਸਾਰਾ ਸਾਰੀ ਕਾਰਜ ਦੇਖੋ, ਮੈਂ ਤਾਂ ਇੱਕ ਮੰਨ ਲਓ ਘਰੇ ਆਉਂਦਾ ਸੀਗਾ, ਸ਼ਾਮ ਨੂੰ ਆ ਜਾਂਦਾ ਸੀ, ਇੱਥੇ ਬਹਿ ਜਾਂਦਾ ਸੀਗਾ, ਦੋ ਤਿੰਨ ਘੰਟੇ ਬਹਿ ਕੇ ਚਲੇ ਜਾਂਦਾ ਸੀ।
ਹਾਂਜੀ।
ਉਦੋਂ ਮੈਂ ਆਇਆ ਨਹੀਂ ਹੈਗਾ ਤੇ ਉਦੋਂ ਹੀ ਰਾਤ ਨੂੰ ਇਹ ਕੰਮ ਹੋ ਗਿਆ। ਇਹਨੇ ਸਾਰਾ ਕੰਮ ਕੀਤਾ ਸੀਗਾ, ਸਾਂਝਾ ਕੰਮ ਸੀਗਾ ਸਾਡਾ। ਜਵਾਕ ਮੇਰੇ ਛੋਟੇ ਛੋਟੇ ਨਾਲ ਲੱਗੇ ਹੋਏ ਸੀਗੇ, ਮੇਰਾ ਭਤੀਜਾ ਨਾਲ ਲੱਗਿਆ ਹੋਇਆ ਸੀਗਾ। ਮੈਂ ਉਦੋਂ ਵੀ ਇਹੀ ਬੋਲਦਾ ਸੀਗਾ ਵੀ ਅਸੀਂ ਜਾਂ ਤਾਂ ਮਰਾਂਗੇ ਹੁਣ ਜਾਂ ਫਿਰ ਜ਼ਮੀਨ ਵੇਚਾਂਗੇ।
ਹਾਂਜੀ।
ਪਰ ਮੇਰੇ ਭਰਾਵਾਂ ਨੇ ਬਹੁਤ, ਜਿੰਨੇ ਵੀ ਫੋਨ ਆਏ ਨੇ, ਬਹੁਤ ਹੈਲਪ ਕੀਤੀ ਆ, ਕਰ ਰਹੇ ਨੇ।
ਹਾਂਜੀ।
ਅ, ਰਾਤ ਛੋਟਾ ਵੀਰ ਆਇਆ ਸੀਗਾ ਆਪਣੇ ਐਮੀ ਵਿਰਕ ਜੀ ਆਏ ਸੀਗੇ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ।
ਐਮੀ ਵਿਰਕ। ਹਾਂਜੀ।
ਮੰਨ ਲਓ ਆ ਕੇ ਪਤਾ ਨਹੀਂ ਵਿਚਾਰੇ ਕਿੱਥੋਂ ਟਾਈਮ ਕੱਢ ਕੇ ਸਾਡੇ ਕੋਲ ਆਏ ਨੇ।
ਹਾਂਜੀ।
ਰਾਤ ਉਹ ਸ- ਅ, ਮੰਨ ਲਓ ਵੀ ਇੱਕ ਜਿਵੇਂ ਕਹਿੰਦੇ ਹੁੰਦੇ ਨੇ ਨਾ ਵੀ ਉਹਨਾਂ ਨੇ ਮੈਨੂੰ ਫੋਨ ਕੀਤਾ ਸੀ, ਕਹਿੰਦੇ ਤੈਨੂੰ ਮਿਲ ਕੇ ਜਾਵਾਂਗੇ, ਜਦੋਂ ਮਰਜ਼ੀ ਮਿਲ ਕੇ ਜਾਈਏ। ਰਾਤ ਇੱਕ ਡੇਢ ਵਜੇ ਉਹ ਸਾਡੇ ਘਰੇ ਆਏ ਨੇ, ਅੱਧਾ ਘੰਟਾ ਬਹਿ ਕੇ ਗਿਆ ਵੀਰ ਮੇਰਾ ਉਹ।
ਹਾਂਜੀ। ਹਾਂਜੀ।
ਬਹੁਤ ਮਦਦ ਕਰਕੇ ਗਏ ਨੇ। ਹੋਰ ਵੀ ਲੋਕਾਂ ਦੇ ਫੋਨ ਆ ਰਹੇ ਨੇ।
ਠੀਕ ਹੈ ਜੀ।
ਬਾਈ ਜੀ, ਮੈਨੂੰ ਕੋਈ ਅਕਾਊਂਟ ਅਕੂੰਟ ਨੰਬਰ ਦਾ ਤਾਂ ਪਤਾ ਨਹੀਂ, ਇਹ ਛੋਟੇ ਦਾ ਅਕਾਊਂਟ ਨੰਬਰ ਮੈਂ ਦੇ ਦੂੰਗਾ, ਸਕੈਨਰ ਸਕੂਨਰ ਕੀ ਹੁੰਦਾ ਉਹ ਇਹ ਦੇ ਦੂੰਗਾ।
ਹਾਂਜੀ।
ਜੇ ਮੈਂ ਵੀਰ ਨੂੰ ਹਰੇਕ ਨੂੰ ਕਹਿਣਾ, ਦੇਖੋ ਮੈਂ ਕੋਈ ਫਰਾਡ, ਅਸੀਂ ਫਰਾਡ ਨਹੀਂ ਕਰ ਰਹੇ ਹੈਗੇ, ਕੋਈ ਸਾਡੇ ਕੋਲ ਫਰਾਡ ਨਹੀਂ ਹੈਗਾ, ਜੋ ਹੈਗਾ ਸਹੀ ਹੈਗਾ, ਕੋਈ ਝੂਠ ਨਹੀਂ ਬੋਲ ਰਿਹਾ ਮੈਂ।
ਹਾਂਜੀ। ਹਾਂਜੀ। ਹਾਂਜੀ।
ਮੈਂ ਮੇਰੀ ਫੇਸਬੁੱਕ ਵੀ ਤੁਸੀਂ ਚੈੱਕ ਕਰ ਸਕਦੇ ਹੋ, ਗੁਰਮੇਲ ਪੈਲੀਵਾਲ ਦੇ ਨਾਂ ਤੇ ਮੇਰੀ ਆਈਡੀ ਆ।
ਠੀਕ ਹੈ।
ਘੱਟੋ ਘੱਟ ਮੈਨੂੰ ਪੰਜ ਸਾਲ ਹੋ ਗਏ, ਕਦੇ ਕੋਈ ਕੋਈ ਪੋਸਟ ਨਹੀਂ ਪਾਈ ਹੈਗੀ।
ਠੀਕ ਹੈ ਜੀ।
ਕੋਈ ਫਰਾਡ ਨਹੀਂ ਹੈਗਾ ਵੀਰੇ, ਜੋ ਹੈਗਾ ਤੁਹਾਡੇ ਪਿੱਛੇ ਪਿਆ, ਸਭ ਕੁਝ ਦਿਖ ਰਿਹਾ। ਆਹ ਛੋਟੇ ਭਰਾ ਦਾ ਕੋਈ ਮੈਂ ਅਕਾਊਂਟ ਨੰਬਰ ਦੇ ਦਿੰਦਾ, ਸਕੈਨਰ ਪਾ ਦਿੰਦਾ, ਜਿਹੜੇ ਕਿਸੇ ਵੀਰ ਨੇ ਮਦਦ ਕਰਨੀ ਹੋਈ, ਕੋਈ ਉਹ ਨਹੀਂ, ਨਜਾਇਜ਼ ਨਹੀਂ ਕਹਿੰਦੇ ਅਸੀਂ, ਜਾਇਜ਼ ਜਿਹਨੇ ਕਿਸੇ ਦਾ ਜਿੰਨਾ ਕੁ ਵੀਰ ਤੋਂ ਕਿਸੇ ਤੋਂ ਸਰਦਾ ਹੋਇਆ, ਜੋ ਪ੍ਰਮਾਤਮਾ ਨੇ ਦਿੱਤਾ ਸੀਗਾ।
ਹਾਂਜੀ।
ਸਾਨੂੰ ਤਾਂ ਬਹੁਤ ਘਾਟਾ ਪੈ ਗਿਆ, ਦੇਖੋ ਇਹ ਘਾਟੇ ਪੂਰੇ ਨਹੀਂ ਹੁੰਦੇ, ਪਰ ਜਿਹੜੇ ਸ਼- ਮੰਨ ਲਓ ਵੀਰਾਂ ਦੀ ਸਹਿਯੋਗ ਦੇ ਨਾਲ ਮੰਨ ਲਓ ਦੁੱਖ ਅੱਧਾ ਰਹਿ ਜਾਂਦਾ।
ਹਾਂਜੀ।
ਤੇ ਹੁਣ ਮੰਨ ਲਓ ਦੁੱਖ ਤੁਸੀਂ ਵੀਰੇ ਵੰਡਾਉਣਾ, ਬਹੁਤ ਵੀਰ ਬਣਾ ਰਹੇ ਨੇ, ਬਣਾਇਆ ਬਹੁਤਾਂ ਨੇ। ਤੇ ਮੈਂ ਬਸ ਇਹੀ ਕਹੂੰਗਾ, ਜਿਹਨੇ ਮਦਦ ਕਰਨੀ ਹੈ ਵੀਰੇ, ਕੋਈ ਫਰਾਡ ਨਹੀਂ ਹੈਗਾ ਇਹ, ਸਭ ਕੁਝ ਤੁਸੀਂ ਦੇਖ ਰਹੇ ਹੋ। ਆਹ ਛੋਟਾ ਭਰਾ ਖੜਾ, ਇਹਦਾ ਅਕਾਊਂਟ ਨੰਬਰ ਦੇ ਦੂੰਗਾ, ਉਹਦੇ ਵਿੱਚ ਪਾ ਦਿਓ। ਜਿਹਨੇ ਕਿ ਜਿਹਨੇ ਕਿਸੇ ਨੇ ਸੌ ਦੀ, ਦੋ ਸੌ ਦੀ, ਇੱਕ ਰੁਪਈਏ ਦੀ ਵੀ ਚਾਹੇ ਮੰਨ ਲਓ, ਸਾਡੇ ਮੋਢੇ ਤੇ ਹੱਥ ਹੋਊਗਾ ਵੀ ਹਾਂ ਕਿਸੇ ਨੇ ਹੱਥ ਰੱਖਿਆ, ਬਸ ਬਸ।
ਹਾਂਜੀ ਹਾਂਜੀ, ਤੁਸੀਂ ਆਪਣੀ
ਧੰਨਵਾਦ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲਬਾਤ।
ਮੇਰਾ ਨਾਮ ਸੁਖਬੀਰ ਸਿੰਘ ਆ ਵੀਰੇ, ਮੇਰਾ ਬੜਾ ਬ੍ਰਦਰ ਆ। ਉੱਦਣ ਮੈਂ ਮਾਛੀਵਾੜੇ ਮਸ਼ੀਨਾਂ ਲੈ ਕੇ ਗਿਆ ਹੋਇਆ ਸੀਗਾ। ਇਹ ਉਰੇ ਡੰਪ ਦੇ ਉੱਤੇ ਰਾਖੀ ਕਰਦੇ ਸੀ, ਘਰੇ ਬੈਠੇ ਸੀ। ਸਾਢੇ ਦਸ ਵਜੇ ਅੱਗ ਲੱਗੀ ਆ ਡੰਪ ਨੂੰ। ਮੇਰਾ ਵੀਰੇ ਸਾਰਾ ਕਾਰੋਬਾਰ ਠੱਪ ਹੋ ਗਿਆ। ਇਹਦੇ ਉੱਤੇ ਮੈਂ ਘਰ ਦੇ ਵਿੱਚੋਂ ਆਲੇ ਦੁਆਲਿਓਂ ਕਰਜ਼ਾ ਲੈ ਕੇ, ਸਭ ਕੁਝ ਲੈ ਕੇ, ਮੈਂ ਵੀਹ ਲੱਖ ਰੁਪਈਆ ਖਰਚਾ ਕਰਕੇ ਤੇ ਬੈਠਾ ਸੀ। ਜਿਹੜਾ ਮੇਰਾ ਮਾਲ ਜਲਿਆ, ਮੇਰਾ ਤੀਹ ਪੈਂਤੀ ਲੱਖ ਦਾ ਮਾਲ ਇਹ ਜਲਿਆ। ਮੈਂ ਤੁਹਾਨੂੰ ਤੀਹ ਪੈਂਤੀ ਲੱਖ ਨਹੀਂ ਕਹਿੰਦਾ ਵੀਰ ਜੀ, ਮੈਂ ਤਾਂ ਇਹ ਗੱਲ ਕਹਿਣਾ ਵੀ ਬਸ ਜਿਹੜਾ ਮੇਰਾ ਖਰਚਾ ਹੋਇਆ, ਮੇਰਾ ਖਰਚਾ ਹੀ ਪੂਰਾ ਹੋ ਜਾਵੇ। ਜੋ ਮੈਂ ਆਲੇ ਦੁਆਲਿਓਂ ਮੰਗ ਸੰਗ ਕੇ ਸਾਰਿਆਂ ਤੋਂ ਫੜ ਕੇ ਆਪਦਾ ਕੰਮ ਚਲਾਇਆ, ਬਸ ਮੇਰਾ ਉਹ ਮੁ- ਮੁ- ਮੁੜ ਜਾਵੇ ਤੇ ਮੇਰੀਆਂ ਕਿਸ਼ਤਾਂ ਭਰ ਜਾਣ। ਮੈਂ ਇਹ ਤੋਂ ਵੱਧ ਕਿਸੇ ਨੂੰ ਇਹ ਨਹੀਂ ਕਹਿੰਦਾ ਵੀ ਮੈਨੂੰ ਪੈਂਤੀ ਲੱਖ ਦੇ ਦਿਓ ਜਾਂ ਇੰਨਾ ਦੇ ਦਿਓ, ਜਿੰਨਾ ਕੁ ਸਰਦਾ ਵੀਰੇ, ਜੋ ਸਰਦਾ ਹੈਗੀ ਆ, ਜਿੰਨੀ ਕੁ ਸਹਾਇਤਾ ਕਰ ਸਕਦੇ ਹੋ। ਬਸ ਮੈਂ ਵੀਹ ਲੱਖ ਦਾ ਕਰਜ਼ਾਈ ਹਾਂ। ਜਿੰਨੀ ਤੁਹਾਡੇ ਤੋਂ ਸਹਾਇਤਾ ਕਰ ਹੁੰਦੀ ਆ, ਮੈਂ ਨਹੀਂ ਕਹਿੰਦਾ ਮੈਨੂੰ ਵੀਹ ਦੇ ਦਿਓ, ਜਿੰਨੀ ਤੁਹਾਡੀ ਸ਼ਰਧਾ ਮੈਨੂੰ ਉਨੀ ਦੇ ਦਿਓ। ਮੈਨੂੰ ਤੁਹਾਡਾ ਤਿਲ ਫੁੱਲੇ ਬਹੁਤ ਹੋਊਗਾ। ਬਾਕੀ ਮੈਂ ਆਪਣੇ ਆਲੇ ਦੁਆਲੇ ਸਹਿਯੋਗ ਸਾਰੇ ਭਾਈ ਕਰਦੇ ਨੇ, ਬਾਕੀ ਭਾਈ ਮੈਂ ਆਪਦੀ ਮਿਹਨਤ ਕਰਕੇ ਆਪਦਾ ਸਾਰਾ ਕੁਝ ਕੰਮ ਕਰੂੰਗਾ। ਇੰਨੀ ਕੁ ਮੇਰੀ ਬੇਨਤੀ ਆ ਕਿ ਮੇਰੀ ਭਾਈ ਮਦਦ ਕੀਤੀ ਜਾਵੇ। ਮੇਰੇ ਤੋਂ ਬਸ ਵੀਰੇ ਹੋਰ ਬੋਲ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨ ਬਹੁਤ ਦੁਖੀ ਆ।
ਹਾਂਜੀ, ਤੁਸੀਂ ਇਹਨਾਂ ਦੀ ਗੱਲਬਾਤ ਸੁਣੀ ਆ ਤੇ ਨੁਕਸਾਨ ਕਾਫੀ ਹੋਇਆ ਤੇ ਸਾਰੇ ਭੈਣ ਭਾਈ ਰਲ ਮਿਲ ਕੇ ਇਹਨਾਂ ਦੀ ਮਦਦ ਕਰ ਸਕਦੇ ਆ। ਕੋਈ ਸੌ ਰੁਪਏ, ਕੋਈ ਹਜ਼ਾਰ ਰੁਪਏ, ਕੋਈ ਦਸ ਹਜ਼ਾਰ, ਜਿੰਨੇ ਵੀ ਤੁਸੀਂ ਮਦਦ ਕਰ ਸਕਦੇ ਹੋ ਉਹਨਾਂ ਦੀ ਮਦਦ ਕਰਿਓ। ਇਹਨਾਂ ਦੇ ਅਕਾਊਂਟ ਨੰਬਰ ਅਸੀਂ ਡਿਟੇਲ ਲਿਖ ਕੇ ਪਾ ਦਾਂਗੇ, ਨੰਬਰ ਵੀ ਲਿਖ ਕੇ ਪਾ ਦਾਂਗੇ, ਇਹਨਾਂ ਨਾਲ ਕੰਟੈਕਟ ਕਰ ਲਿਓ। ਪਿੰਡ ਮਾਦਪੁਰ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ ਦੇ ਰਹਿਣ ਵਾਲੇ ਆ। ਰਾਤ ਡੇਢ ਦੋ ਵਜੇ ਇਹਨਾਂ ਦੇ ਕੋਲ ਐਮੀ ਵਿਰਕ ਵੀ ਆਏ ਨੇ, ਉਹਨਾਂ ਉਹ ਵੀ ਆਰਥਿਕ ਤੌਰ ਤੇ ਮਦਦ ਕਰਕੇ ਗਏ ਨੇ। ਤੇ ਉਹ ਦੱਸ ਸਕਦੇ ਆ ਕਿੰਨੇ ਦੀ ਮਦਦ ਕਰਤੀ ਉਹਨਾਂ ਨੇ ਹੁਣ ਤੱਕ?
ਤਿੰਨ ਲੱਖ ਰੁਪਏ ਦੀ।
ਤਿੰਨ ਲੱਖ ਦੀ ਮਦਦ ਕਰਤੀ ਰਾਤ ਗਾਇਕ ਐਮੀ ਵਿਰਕ ਨੇ। ਸੋ ਬਹੁਤ ਧੰਨਵਾਦ ਕਰਦੇ ਆ ਉਸ ਬਾਈ ਦਾ, ਕਿਉਂਕਿ ਬਾਈ ਹਮੇਸ਼ਾ ਦੁੱਖ, ਜਿੰਨੇ ਵੀ ਦੁੱਖ ਦਰਦ ਵਾਲੇ ਬੰਦੇ ਨੇ ਉਹਨਾਂ ਨਾਲ ਖੜਦਾ ਰਿਹਾ। ਆਹ ਦੇਖ ਲਓ ਜਿਹੜੀ ਅੱਗ ਲੱਗੀ ਹੋਈ ਆ ਡੰਪ ਦੇ, ਅਜੇ ਵੀ ਇਹਦੇ ਵਿੱਚੋਂ ਲਾ- ਆਪਣੇ ਅੱਗ ਵਗਦੀ ਆ। ਦੇਖੋ ਲਾਟਾ ਦੇਖ ਲਓ ਤੁਹਾਡੇ ਸਾਹਮਣੇ, ਸੇਕ ਵਗਦਾ ਅਜੇ ਵੀ। ਉਹ ਦੇਖ ਲਓ ਸੇਕ ਅਜੇ ਵੀ ਬ- ਬਰਕਰਾਰ ਆ। ਚਾਰ ਦਿਨ ਹੋ ਚੱਲੇ ਅੱਜ ਇਹਨੂੰ ਅੱਗ ਲੱਗੀ ਨੂੰ, ਬਹੁਤ ਨੁਕਸਾਨ ਹੋਇਆ। ਸੋ ਇਹਨਾਂ ਦੀ ਜ਼ਰੂਰ ਮਦਦ ਕੀਤੀ ਜਾਵੇ। ਇੱਕ ਪਾਸੇ ਇਹ ਪਰਾਲੀ ਆ ਜਿਹੜੀ ਸਾਂਭ ਸੰਭਾਲ ਕਰਦੇ ਨੇ, ਜਿਹੜੇ ਬੇਲਰ ਮਾਲਕ ਨੇ ਗੱਠਾਂ ਨੂੰ ਇੱਕ ਪਾਸੇ ਰੱਖਦੇ ਨੇ, ਆਪਣਾ ਵਪਾਰ ਕਰ ਰਹੇ ਨੇ, ਕਿਉਂਕਿ ਇੱਕ ਪਾਸੇ ਤੁਸੀਂ ਦੇਖਿਆ ਹੋਣਾ ਕਿਸਾਨ ਜਿਹੜੇ ਮਜਬੂਰੀ ਬਸ ਉਹ ਵੀ ਕੀ ਕਰਨ, ਅੱਗ ਲਾ ਰਹੇ ਸੀ। ਤਾਂ ਇਹ ਬਹੁਤ ਵਧੀਆ ਉਪਰਾਲਾ ਵੀ ਕਰ ਰਹੇ ਨੇ ਕਿ ਵਾਤਾਵਰਨ ਨੂੰ ਸੰਭਾਲ ਰਹੇ ਨੇ, ਵਾਤਾਵਰਨ ਨੂੰ ਬਚਾ ਰਹੇ ਨੇ, ਕਿ ਜਿਹੜੀ ਪਰਾਲੀ ਇਕੱਠੀ ਕਰਕੇ ਗੱਠਾ ਬਣਾ ਕੇ ਇੱਕ ਪਾਸੇ ਰੱਖ ਰਹੇ ਨੇ। ਇਸ ਕਰਕੇ ਆਓ ਸਾਰੇ ਆਪਾਂ ਰਲ ਮਿਲ ਕੇ ਇੱਕ ਦੂਜੇ ਦੇ ਨਾਲ ਖੜੀਏ। ਜਿਹੜੇ ਵੇਲਰ ਮਾਲਕ ਨੇ ਉਹਨਾਂ ਨੂੰ ਵੀ ਅਪੀਲ ਕਰਦੇ ਆ ਬਾਈ, ਜਿੰਨੇ ਜੋਗੇ ਤੁਸੀਂ ਹੋ ਇਹਨਾਂ ਦੀ ਵੀਰਾਂ ਦੀ ਜ਼ਰੂਰ ਮਦਦ ਕਰ ਦਿਓ, ਤਾਂ ਜੋ ਇਹਨਾਂ ਦੇ ਜਿਹੜਾ ਦੁੱਖ ਦਰਦ ਆ ਉਹ ਘਟ ਸਕੇ। ਕੋਈ ਹੋਰ ਹੀ ਬੋਲਣਾ ਚਾਹੁੰਦੇ ਹੋ, ਕੋਈ ਗੱਲਬਾਤ ਹੀ?
ਸੁਖਬੀਰ ਸਿੰਘ ਬੈਨੀਪਾਲ ਦੇ ਨਾਂ ਤੇ ਮੇਰਾ ਅਕਾਊਂਟ।
ਧੰਨਵਾਦ ਵੀਰੇ ਸਾਰਿਆਂ ਦਾ। ਪ੍ਰਮਾਤਮਾ ਨੇ ਜੋ ਕੀਤਾ, ਕੀਤਾ ਚੰਗਾ ਕੀਤਾ, ਮਾੜਾ ਕੀਤਾ, ਬਸ ਬਾਕੀ ਹੁਣ ਭਰਾਵਾਂ ਦੇ ਸਿਰ ਤੇ ਆ, ਜੋ ਭਰਾ ਕਰਨਗੇ। ਹੁਣ ਪ੍ਰਮਾਤਮਾ ਨੇ ਕਰਤਾ, ਸਭ ਕੁਝ ਹੋ ਗਿਆ। ਹੁਣ ਹੁਣ ਦੇਖ ਹੀ ਰਿਹਾ ਸਾਰਾ ਕੁਝ, ਸਾਰਿਆਂ ਨੂੰ ਦੇਖ ਰਿਹਾ ਪਿੱਛੇ ਕੀ ਹੋਇਆ ਸਾਡੇ ਨਾਲ। ਨਵਾਂ ਕੰਮ ਸੀਗਾ। ਚਲੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵੀ ਹਾਂ ਵੀਰੇ, ਆ ਮੇਰੇ ਛੋਟੇ ਭਰਾ ਦੇ, ਮੈਂ ਇਹਦਾ ਮੇਰੇ ਅਕਾਊਂਟ ਨੰਬਰ ਜਾਂ ਸੁਖਵੀਰ ਸਿੰਘ ਦਾ ਨਾਂ ਆ, ਪਿੰਡ ਮਾਦਪੁਰਾ।
ਨਾਮ ਦੱਸ ਦੀ ਮੈਂ ਨਹੀਂ ਪੜਨਾ ਤੇ।
ਤੇ ਜੇ ਜਿਹੜੇ ਕਿਸੇ ਵੀਰ ਨੇ ਹੈਲਪ ਕਰਨੀ ਹੋਈ ਤਾਂ ਇਹਦੇ ਨਾਂ ਦੇ ਉੱਤੇ ਕਰ ਦਿਓ ਵੀਰ। ਮੈਂ ਪਰਸੋਂ ਚੌਥੇ ਮੇਰੀ ਇੱਕ ਵੀਡੀਓ ਚੱਲੀ ਸੀਗੀ, ਮੈਨੂੰ ਨਹੀਂ ਪਤਾ ਕਿਹਨੇ ਬਣਾਈ ਸੀ ਉਹ। ਰਾਤ ਬਹੁਤ ਬਲ ਮੈਂ ਜਿੰਨਾ ਕਿ ਮੈਨੂੰ ਬਹੁਤ ਫੋਨ ਆ ਰਹੇ ਨੇ, ਮੈਂ ਧੰਨਵਾਦ ਹਰੇਕ ਦਾ ਕਰਦਾ, ਬਹੁਤ ਧੰਨਵਾਦ ਕਰਦਾ। ਥੋੜ੍ਹਾ ਜਿਹਾ ਸਾਥ ਦੇ ਦਿਓ ਵੀਰੇ, ਬਸ ਹੋਰ ਕੁਝ ਨਹੀਂ ਕਹਿਣਾ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।